ਦੇਰ ਸ਼ਾਮ ਗਿੱਦੜਬਾਹਾ ਦੇ ਬਾਰੂ ਚੌਂਕ ਵਿੱਚ ਪੀਆਰਟੀਸੀ ਦੀ ਬੱਸ ਦੇ ਇੱਕ ਕੰਡਕਟਰ ਨੇ ਗੁੰਡੇ ਬੁਲਾ ਕੇ ਇੱਕ ਸਵਾਰੀ ਨਾਲ ਬੇਤਹਾਸ਼ਾ ਕੁੱਟਮਾਰ ਕੀਤੀ ਤੇ ਮੌਕੇ ਤੇ ਬੱਸ ਛੱਡ ਕੇ ਫਰਾਰ ਹੋ ਗਿਆ। ਪੀੜਤ ਵਿਅਕਤੀ ਬਲਕਰਨ ਸਿੰਘ ਨੇ ਦੱਸਿਆ ਕਿ ਉਹ ਬਠਿੰਡੇ ਤੋਂ ਗਿੱਦੜਬਾਹਾ ਜਾ ਰਿਹਾ ਸੀ ਤੇ ਬੱਸ ਵਿੱਚ ਬਹੁਤ ਜ਼ਿਆਦਾ ਭੀੜ ਹੋਣ ਕਰਕੇ ਬੱਸ ਦੇ ਕੰਡਕਟਰ ਨੇ ਉਸ ਨੂੰ ਧੱਕਾ ਮਾਰਿਆ ਤੇ ਉਹ ਪਿੱਛੇ ਖੜੀਆਂ ਔਰਤਾਂ ਤੇ ਜਾ ਡਿੱਗਾ। ਤਾਂ ਉਸਨੇ ਕੰਡਕਟਰ ਨੂੰ ਕਿਹਾ ਕਿ ਇਸ ਤਰ੍ਹਾਂ ਨਾ ਕਰੋ, ਪਿੱਛੇ ਖੜੀਆਂ ਔਰਤਾਂ ਤੇ ਮੈਂ ਡਿੱਗ ਰਿਹਾ ਵਾਂ। ਤਾਂ ਉਕਤ ਕੰਡਕਟਰ ਨੇ ਬਾਂਹ ਮਰੋੜ ਕੇ ਕੁਝ ਸਵਾਰੀਆਂ ਨੂੰ ਧੱਕੇ ਨਾਲ ਉੱਤੇ ਚੜ੍ਹਾ ਦਿੱਤਾ। ਪਰ ਜਦੋਂ ਬੱਸ ਗਿੱਦੜਬਾਹਾ ਦੇ ਬਾਰੂ ਚੌਕ ਵਿੱਚ ਪਹੁੰਚੀ ਤਾਂ ਉੱਥੇ ਉਕਤ ਕੰਡਕਟਰ ਨੇ ਪਹਿਲੇ ਹੀ ਬਦਮਾਸ਼ ਬੁਲਾ ਛੱਡੇ ਸਨ ਤੇ ਬਦਮਾਸ਼ਾਂ ਨੇ ਉਸ ਵਿਅਕਤੀ ਦੀ ਕੁੱਟਮਾਰ ਕੀਤੀ ਤੇ ਉਸਦੇ ਕੱਪੜੇ ਵੀ ਫਾੜ ਦਿੱਤੇ। ਬਲਕਰਨ ਸਿੰਘ ਨੇ ਦੱਸਿਆ ਕਿ ਇਸ ਘਟਨਾ ਵਿੱਚ ਉਸਦੇ ਗਲ 'ਚ ਪਈ ਸੋਨੇ ਦੀ ਚੈਨ ਵੀ ਡਿੱਗ ਗਈ ਅਤੇ ਉਸਨੇ ਦੱਸਿਆ ਕੁੱਟਮਾਰ ਕਰਨ ਤੋਂ ਮਗਰੋਂ ਵਿਅਕਤੀ ਭੱਜ ਗਏ। ਜਦੋਂ ਡਰਾਈਵਰ ਬੱਸ ਚਲਾਉਣ ਲੱਗਾ ਤਾਂ ਬੱਸ ਦੇ ਅੱਗੇ ਬਲਕਰਨ ਸਿੰਘ ਲੰਮਾ ਪੈ ਗਿਆ।
ਗੱਲ ਕੁਛ ਨਹੀਂ, ਬੱਸ ਬਹੁਤ ਜ਼ਿਆਦਾ ਭਰੀ ਹੋਈ ਸੀਗੀ, ਫਿਰ ਥਾਂ ਹੀ ਨਹੀਂ ਸੀਗੀ। ਮੈਂ ਕੰਡਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਮਾੜਾ ਪਿੱਛੇ ਹੋ ਜਾਓ, ਤੇ ਮੈਨੂੰ ਕਿਹਾ, ਮੈਂ ਚੱਲ ਕੋਈ ਗੱਲ ਨਹੀਂ, ਪਿੱਛੇ ਲੇਡੀਜ਼ ਖੜੀਆਂ, ਮੈਂ ਪਿੱਛੇ ਨਹੀਂ ਹੋ ਸਕਦਾਗਾ, ਵੀ ਤੁਸੀਂ ਜਾਓ, ਉਹਨਾਂ ਨੂੰ ਪਿੱਛੇ ਕਰ ਦਿਓ, ਮੈਂ ਪਿੱਛੇ ਹੋ ਜਾਣਾਗਾ। ਐਨੇ ਜੀ ਮੈਨੂੰ ਇੰਨੀ ਗੱਲ ਕਹਿਣ ਨਹੀਂ ਤੇ ਮੇਰੀ ਬਾਂਹ ਮਰੋੜ ਲਈ। ਫੇਰ ਵੀ ਸਵਾਰੀਆਂ ਨੇ ਹਟਾ ਤੇ ਹਟਾ ਕੇ ਚਲੋ ਆ ਗਏ ਸੀ ਅੱਗੇ। ਇੱਥੇ 10 ਬੰਦੇ ਸੱਦ ਲਏ, 10 ਬੰਦੇ ਸੱਦ ਕੇ ਥੱਲੇ ਲਾ ਕੇ ਕੁੱਟੇ ਬਿਨਾਂ ਮਤਲਬ। ਕੋਈ ਗਲਤੀ ਨਹੀਂ ਮੇਰੀ, ਕੋਈ ਗਲਤੀ ਹੁੰਦੀ ਚੱਲ ਕਹਿ ਦਿੰਦੇ ਵੀ ਗਲਤੀ ਹੈਗੀ, ਕੋਈ ਗਲਤੀ ਨਹੀਂ। ਕਾਹਦਾ ਇਨਸਾਨ ਹੈ, ਬੰਦੇ ਤੇ ਲਿਆ ਲਿਆ ਕੁਟਾਉਂਦੇ ਆ।
ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਗਿੱਦੜਬਾਹਾ ਦੇ ਏਐਸਆਈ ਬਲਜਿੰਦਰ ਸਿੰਘ ਘਟਨਾ ਤੇ ਪਹੁੰਚੇ ਅਤੇ ਪੀੜਤ ਵਿਅਕਤੀ ਦੀ ਸਾਰੀ ਜਾਣਕਾਰੀ ਲੈਣ ਮਗਰੋਂ ਬੱਸ ਨੂੰ ਰਵਾਨਾ ਕੀਤਾ।
ਮੈਂ ਥਾਣੇ ਹਾਜ਼ਰ ਸੀਗਾ, ਮੈਨੂੰ ਪਤਾ ਲੱਗਾ ਵੀ ਇੱਥੇ ਪਾਰੂ ਚੌਂਕ 'ਚ ਬੱਸ ਦਾ ਜਾਮ ਲੱਗਾ ਹੋਇਆ। ਮੈਂ ਮੌਕੇ ਤੇ ਪਹੁੰਚ ਕੇ ਇੱਥੇ ਬਲਕਰਨ ਸਿੰਘ ਨਾਂ ਦਾ ਸੀਗਾ ਮੁੰਡਾ ਇੱਕ, ਬਲਕਰਨ ਸਿੰਘ ਪੁੱਤਰ ਗੁਰਮੇਲ ਸਿੰਘ, ਗਿੱਦੜਬਾਹਾ ਸ਼ਹਿਰ ਦਾ ਰਹਿਣ ਵਾਲਾ ਸੀ। ਉਹ ਕੰਡਕਟਰ ਨਾਲ ਉਹਨਾਂ ਦੇ ਵਿੱਚ ਕੋਈ 19 ਕੀ ਮਾੜਾ ਮੋਟਾ ਕੋਈ ਲੜਾਈ ਝਗੜਾ ਦਾ ਉਹਨੇ ਕਹਿਣ ਮੁਤਾਬਕ ਵੀ ਹੋਈ ਮੇਰੇ ਨਾਲ। ਉਹ ਅਸੀਂ ਤਸਦੀਕ ਕਰ ਲੈਂਦੇ ਹਾਂ ਤੇ ਜੇ ਕੋਈ ਉਹਨਾਂ ਹੋਇਆ ਗੁਨਾਹ ਤਾਂ ਉਹਨਾਂ ਤੇ ਬਣਦੀ ਕਾਰਵਾਈ ਆਪਾਂ ਕਰ ਦਿਆਂਗੇ।
ਗਿੱਦੜਬਾਹਾ ਤੋਂ ਸੋਨੀ ਢੱਲਾ, jeeve punjab ਦੇ ਲਈ।
हमसे पहले कोई करके दिखाए, जब कहीं नहीं हो समाधान तो आपकी हर समस्या का होगा समाधान यहाँ। नो फीस नो चार्ज, 11 घंटों में 101% समाधान। स्पेशलिस्ट किया कराया, प्रेम विवाह, सौतन का दुख, प्रेम संबंध, मनचाहा प्रेम विवाह या वशीकरण, नौकरी या कारोबार। पंडित महागुरु जी 9781464992 9779838723।